ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਮੇਰੀ ਮਾਂ ਨੇ ਬਣਾਏ ਮਾਲ ਪੂੜੇ, ਜੋ ਕਿ ਕ੍ਰਿਸਪੀ ਤੇ ਜੂਸੀ ਸੀ ਜੀ।
ਲਓ ਜੀ, ਸਾਉਣ ਮਹੀਨਾ ਚੜ੍ਹ ਗਿਆ ਜੀ। ਸਾਉਣ ਵੀ ਕਹਿੰਦੇ ਆ, ਸਾਵਣ ਵੀ ਕਹਿੰਦੇ ਆ। ਮੈਂ ਬਣਾਏ ਜੀ ਮਾਲ ਪੂੜੇ। ਮਾਲ ਪੂੜੇ ਬਿਨਾਂ ਆਟੇ ਤੋਂ ਬਣਾਏ ਆ, ਬਹੁਤ ਹੀ ਟੇਸਟੀ, ਆਪਣੇ ਹੀ ਤਰੀਕੇ ਨਾਲ ਮੈਂ ਬਣਾਏ ਆ। ਕ੍ਰਿਸਪੀ ਆ, ਬਹੁਤ ਵਧੀਆ ਬਣਦੇ ਆ। ਨਾਲ ਬਣਾਈ ਜੀ ਗਰਮਾ ਗਰਮ ਖੀਰ ਤੇ ਖੀਰ ਦੇ ਨਾਲ ਇਹ ਮਾਲ ਪੂੜੇ ਇੰਜੋਏ ਕਰੋ ਜੀ। ਸਾਉਣ ਮਹੀਨੇ ਨੂੰ ਬਹੁਤ ਹੀ ਟੇਸਟੀ ਬਣਦੇ ਆ, ਜੂਸੀ ਬਣਦੇ ਆ। ਇਸ ਸਾਵਣ ਦੇ ਜਾਂ ਸਾਉਣ ਦੇ ਮਹੀਨੇ ਵਿੱਚ ਆਮ ਹੀ ਸਾਡੇ ਘਰਾਂ ਦੇ ਵਿੱਚ ਇਹ ਮਾਲ ਪੂੜੇ ਬਣਦੇ ਆ ਜੀ, ਜੋ ਕਿ ਸਾਰੇ ਖੁਸ਼ ਹੋ ਕੇ ਖਾਂਦੇ ਆ। ਪਰ ਮੈਂ ਅੱਜ ਬਿਨਾਂ ਆਟੇ ਤੋਂ ਬਣਾਇਆ, ਬਹੁਤ ਕ੍ਰਿਸਪੀ ਬਣਿਆ, ਬਹੁਤ ਟੇਸਟੀ ਬਣਿਆ, ਪਸੰਦ ਸਾਰਿਆਂ ਨੂੰ ਆਇਆ ਜੀ। ਬਣਾਓ, ਖਾਓ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to A Jyoti Maan family ਜੀ। ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦੇ ਵਸਦੇ ਰਹੋ, ਕਾਰੋਬਾਰਾਂ 'ਚ ਵਾਧੇ ਕਰੇ ਤੇ ਚੜ੍ਹਦੀ ਕਲਾ 'ਚ ਰੱਖੇ। ਅਸੀਂ ਵੀ ਠੀਕ ਹਾਂ, ਚੜ੍ਹਦੀ ਕਲਾ 'ਚ। ਅੱਜ ਮੈਂ ਬਣਾ ਰਹੀ ਹਾਂ ਮਾਲ ਪੂੜੇ। ਮਾਲ ਪੂੜੇ ਜਿਹੜੇ ਬਣਾਉਣੇ ਆ, ਉਹ ਮੈਂ ਆਟੇ ਦੇ ਨਹੀਂ ਬਣਾਉਣੇ, ਮੈਂ ਬਣਾ ਰਹੀ ਹਾਂ ਅੱਜ ਸੂਜੀ ਦੇ। ਬਹੁਤ ਵਧੀਆ ਬਣਦੇ। ਇੱਕ ਕੱਪ ਮੈਂ ਸੂਜੀ ਦਾ ਲਿਆ ਜੀ, ਉਹਦੇ ਵਿੱਚ ਮੈਂ ਇੱਕ ਕੱਪ ਦੁੱਧ ਦਾ ਲੈ ਲਿਆ, ਜੋ ਕਿ ਮੈਂ ਥੋੜ੍ਹਾ ਥੋੜ੍ਹਾ ਇਹ ਦੁੱਧ ਜਿਹੜਾ ਇਹਦੇ ਵਿੱਚ ਮਿਕਸ ਕਰਦੇ ਜਾਣਾ ਆ। ਇਹ ਇਕੱਠਾ ਇੱਕਦਮ ਨਹੀਂ ਪਾਉਣਾ, ਲਮਸ ਬਣ ਸਕਦੇ ਆ। ਸੋ ਇਸ ਕਰਕੇ ਮੈਂ ਦੋ ਵਾਰੀ ਕਰਕੇ ਨਾ ਇਹ ਦੁੱਧ ਨੂੰ ਪਾ ਕੇ ਇਹਦੇ ਵਿੱਚ, ਸੂਜੀ ਦੇ ਵਿੱਚ ਮਿਕਸ ਕੀਤਾ ਆ ਜੀ ਚੰਗੀ ਤਰ੍ਹਾਂ। ਆਹ ਦੇਖੋ ਇਸ ਤਰ੍ਹਾਂ। ਅਗਰ ਜ਼ਰੂਰਤ ਹੋਵੇ, ਜਦੋਂ ਆਪਾਂ ਇਹਨੂੰ ਥੋੜ੍ਹਾ ਜਿਹਾ ਰੱਖਣਾ ਆ, 10 ਤੋਂ 15 ਮਿੰਟ ਲਈ ਰੱਖ ਲਓ। ਜੇ ਜ਼ਿਆਦਾ ਤੁਸੀਂ ਰੱਖਣਾ ਚਾਹੁੰਦੇ ਤਾਂ 1 ਘੰਟਾ ਵੀ ਰੱਖ ਸਕਦੇ ਆ। ਮੈਂ 1 ਘੰਟਾ ਰੱਖਿਆ ਸੀ। 1 ਘੰਟੇ ਬਾਅਦ ਦੇਖਿਓ ਜੀ, ਸੂਜੀ ਪੂਰੀ ਤਰ੍ਹਾਂ ਫੁੱਲ ਚੁੱਕੀ ਆ, ਦੇਖ ਸਕਦੇ ਹੋ ਤੁਸੀਂ, ਤੇ ਥੋੜ੍ਹੀ ਜਿਹੀ ਸਖਤ ਵੀ ਹੋ ਗਈ ਆ। ਹੁਣ ਜੀ ਮੈਂ ਇਸ ਨੂੰ ਮਿਕਸ ਕਰਕੇ ਦੇਖਾਂਗੀ। ਮੈਨੂੰ ਜ਼ਰੂਰਤ ਹੈ, ਥੋੜ੍ਹਾ ਜਿਹਾ ਲੱਗਦਾ ਹੈ ਕਿ ਇਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਹੋਰ ਪਊਗਾ। ਪਾਉਣ ਤੋਂ ਪਹਿਲਾਂ ਜੀ ਮੈਂ ਇਹਦੇ ਵਿੱਚ ਤਕਰੀਬਨ ਵੱਡੇ 3 ਚਮਚ ਮਿਲਕ ਪਾਊਡਰ ਪਾਇਆ ਤੇ 3 ਚਮਚ ਹੀ ਮੈਂ ਡੈਸੀਕੇਟਡ ਕੋਕੋਨਟ ਪਾਇਆ ਆ। ਅਗਰ ਤੁਸੀਂ ਮਿਲਕ ਪਾਊਡਰ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਦੁੱਧ ਵਾਲੀ ਜਿਹੜੀ ਮਲਾਈ ਹੁੰਦੀ ਆ ਮਿਲਕ ਪਾਊਡਰ ਦੀ ਜਗ੍ਹਾ 'ਤੇ, ਉਹ ਵੀ ਪਾ ਸਕਦੇ ਆ। ਤੇ ਅਗਰ ਡੈਸੀਕੇਟਡ ਕੋਕੋਨਟ ਨਹੀਂ ਹੈਗਾ ਤਾਂ ਤੁਸੀਂ ਇਹਦੀ ਜਗ੍ਹਾ ਜਿਹੜੇ ਘਰ ਵਿੱਚ ਸੁੱਕਾ ਨਾਰੀਅਲ ਹੁੰਦਾ, ਉਹਨੂੰ ਵੀ ਤੁਸੀਂ ਗ੍ਰੇਟ ਕਰਕੇ, ਕੱਦੂਕਸ ਕਰਕੇ, ਉਹਦਾ ਬਰਾਊਨ ਪਾਰਟ ਲਾਹ ਕੇ, ਛਿੱਲ ਕੇ ਉਹ ਪਾ ਸਕਦੇ ਆ। ਹੁਣ ਮੈਂ ਥੋੜ੍ਹਾ ਜਿਹਾ ਦੁੱਧ ਹੋਰ ਪਾਇਆ। ਪਾਉਣ ਤੋਂ ਬਾਅਦ ਇਹਨੂੰ ਮੈਂ ਮਿਕਸ ਕਰਕੇ ਰੱਖ ਲਿਆ। ਉਨੀ ਦੇਰ ਮੈਂ ਬਣਾਉਂਗੀ ਚਾਸ਼ਣੀ। ਜਿੰਨੀ ਲਈ ਆ ਮੈਂ ਸੂਜੀ, ਉਨਾ ਹੀ ਇੱਕ ਕੱਪ ਲਿਆ ਮੈਂ ਜੀ ਖੰਡ ਦਾ, ਚੀਨੀ ਦਾ। ਇਹਦੇ ਵਿੱਚ ਮੈਂ ਅੱਧਾ ਕੱਪ ਇਹਦੇ ਵਿੱਚ ਸਿਰਫ ਪਾਣੀ ਪਾਇਆ ਆ, ਕਿਉਂਕਿ ਇਹਨੂੰ ਥੋੜ੍ਹੀ ਜਿਹੀ ਆਪਾਂ ਥਿੱਕ ਕਰਨਾ। ਥੋੜ੍ਹਾ ਜਿਹਾ ਇਹਦੇ ਵਿੱਚ ਮੈਂ ਕੇਵੜਾ ਐਸੈਂਸ ਪਾਇਆ ਆ। ਤੁਸੀਂ ਚਾਹੋ ਤਾਂ ਇਹਦੇ ਵਿੱਚ ਤੁਸੀਂ ਇਲਾਇਚੀ ਛੋਟੀ ਪਾ ਸਕਦੇ ਆ। ਤੇ ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਜਰਦੇ ਵਾਲਾ ਕਲਰ ਪਾਇਆ ਆ, ਤੇ ਜਿਹਦੇ ਨਾਲ ਇਹ ਬਹੁਤ ਹੀ ਵਧੀਆ ਕਲਰਫੁੱਲ, ਬਹੁਤ ਟੇਸਟੀ ਵੀ ਬਣਦੇ ਆ, ਜੂਸੀ ਬਣਦੇ ਆ ਤੇ ਸੋਹਣੇ ਲੱਗਦੇ ਆ ਕਲਰ ਪਾਉਣ ਦੇ ਨਾਲ, ਤੇ ਜੂਸੀ ਤਾਂ ਬਣਦੇ ਹੀ ਆ ਜੀ। ਸੋ ਜੀ ਦੂਸਰੇ ਪਾਸੇ ਮੈਂ ਲੈ ਲਿਆ ਜੀ ਦੇਸੀ ਘਿਓ। ਦੇਸੀ ਘਿਓ ਦੇ ਵਿੱਚ ਮਾਲ ਪੂੜੇ ਬਣਾਉਣ ਨੂੰ ਬਹੁਤ ਹੀ ਟੇਸਟੀ ਲੱਗਦੇ ਆ। ਦੇਖੋ, ਦੇਸੀ ਘਿਓ ਆ ਘਰ ਦਾ ਬਣਾਇਆ ਹੋਇਆ।
ਤੇ ਤਕਰੀਬਨ ਮੈਂ 3 ਵੱਡੇ ਚਮਚ ਭਰ ਕੇ ਲੈ ਲਏ ਆ। ਮੈਲਟ ਹੋਣ 'ਤੇ ਦੇਖਦੇ ਹਾਂ। ਤੇ ਇੱਧਰ ਜਿਹੜੀ ਚਾਸ਼ਨੀ ਬਣ ਰਹੀ ਆ ਨਾ, ਚਾਸ਼ਨੀ ਨੂੰ ਆਪਾਂ ਤਾਰ ਨਹੀਂ ਬਣਾਉਣੀ, ਥੋੜ੍ਹੀ ਜਿਹੀ ਥਿੱਕ ਜਿਹੀ ਬਣਾਉਣੀ ਹੈ। ਜਿਸ ਤਰ੍ਹਾਂ ਹਨੀ, ਜਿਹਨੂੰ ਆਪਾਂ ਸ਼ਹਿਦ ਕਹਿੰਦੇ ਹਾਂ, ਉਸ ਤਰ੍ਹਾਂ ਉਹਦੀ ਥਿਕਨੈਸ ਹੁੰਦੀ, ਬਸ ਉਨੀ ਕੁ ਕਰਨੀ ਆ। ਤੇ 3-4 ਮਿੰਟ ਆਪਾਂ ਇਹਨੂੰ ਕਰਕੇ ਬਣਾ ਕੇ ਰੱਖ ਲਿਆ। ਦੂਸਰੇ ਸਾਈਡ 'ਤੇ ਘਿਓ ਹੋ ਗਿਆ ਮੈਲਟ ਸਾਰਾ। ਇਸ ਤਰ੍ਹਾਂ ਵੱਡੀ ਕੜਛੀ ਦੇ ਨਾਲ ਜਾਂ ਵੱਡੇ ਚਮਚ ਦੇ ਨਾਲ ਮੈਂ ਇਸ ਬੈਟਰ ਨੂੰ ਇਹਦੇ ਵਿੱਚ ਪਾ ਕੇ ਹਲਕਾ ਜਿਹਾ ਫੈਲਾ ਦੇਣਾ ਆ। ਤੇ ਫੈਲਾਉਣ ਤੋਂ ਬਾਅਦ ਥੋੜ੍ਹਾ ਟਾਈਮ ਇਸ ਨੂੰ ਨਹੀਂ ਛੇੜਨਾ, ਚਮਚ ਦੇ ਨਾਲ ਆਲੇ ਦੁਆਲੇ ਜਿਹੜਾ ਘਿਓ ਆ ਇਹਦੇ ਉੱਪਰ ਥੋੜ੍ਹਾ ਥੋੜ੍ਹਾ ਪਾਉਂਦੇ ਜਾਣਾ ਆ, ਤਾਂ ਆਪਣੇ ਆਪ ਹੀ ਇਹਨੇ ਤਲਾ ਛੱਡ ਦੇਣਾ ਆ ਪੈਨ ਦਾ, ਦੇਖ ਸਕਦੇ ਹੋ ਤੁਸੀਂ। ਤੇ ਇਹ ਜੀ ਸੂਜੀ ਵਾਲੇ ਜਿਹੜੇ ਮਾਲ ਪੂੜੇ ਆ ਬਹੁਤ ਕ੍ਰਿਸਪੀ ਬਣਦੇ ਆ। ਵੈਸੇ ਆਟੇ ਦੇ ਵੀ ਵਧੀਆ ਬਣਦੇ, ਪਰ ਸੂਜੀ ਵਾਲੇ ਤਾਂ ਸਾਰੇ ਮੰਨ ਗਏ, ਇੰਨੇ ਵਧੀਆ ਬਣੇ, ਇੰਨੇ ਟੇਸਟੀ ਬਣੇ ਆ ਤੇ ਕ੍ਰਿਸਪੀ ਵੀ ਬਹੁਤ ਜ਼ਿਆਦਾ ਬਣੇ ਆ। ਤੇ ਆਹ ਦੇਖੋ ਜੀ, ਸਾਈਡ ਚੇਂਜ ਕੀਤੀ, ਕਲਰ ਦੇਖੋ ਕਿੰਨਾ ਸੋਹਣਾ ਆਇਆ ਆ, ਬਹੁਤ ਹੀ ਵਧੀਆ ਗੋਲਡ ਕਲਰ ਆਇਆ ਆ, ਹਲਕਾ ਜਿਹਾ ਗੋਲਡ। ਤੇ ਇਸ ਤਰ੍ਹਾਂ ਇਹਨੂੰ ਮੈਂ ਦੋਨਾਂ ਸਾਈਡਾਂ ਤੋਂ ਇਹਨੂੰ ਪਕਾ ਕੇ ਇਹ ਕੱਢ ਲੈਣਾ ਆ। ਇਸੇ ਤਰ੍ਹਾਂ ਹੀ ਮੈਂ ਦੂਸਰਾ ਵੀ ਜਿਹੜਾ ਉਹ ਪਾਉਣਾ, ਨਾਲੋਂ ਨਾਲ ਇਹਨੂੰ ਮੈਂ ਚਾਸ਼ਨੀ ਦੇ ਵਿੱਚ ਡਿੱਪ ਕਰਦੇ ਜਾਣਾ ਹੈ। ਚਾਸ਼ਨੀ ਮੈਂ ਉਨੀ ਕੁ ਬਣਾਈ ਆਪਣੇ ਹਿਸਾਬ ਨਾਲ, ਬਹੁਤ ਜ਼ਿਆਦਾ ਨਹੀਂ ਬਣਾਈ, ਕਿਉਂਕਿ ਫਿਰ ਇਹ ਵੇਸਟ ਜਾਂਦੀ ਹੈ। ਰੱਖਣ ਨੂੰ ਤਾਂ ਆਪਾਂ ਰੱਖ ਸਕਦੇ ਹਾਂ, ਛਾਣ ਕੇ ਇਸ ਨੂੰ ਅਗਰ ਬਚ ਜਾਵੇ ਛਾਣ ਕੇ ਰੱਖ ਸਕਦੇ ਹਾਂ। ਸੋ ਜੀ ਐਸੇ ਤਰ੍ਹਾਂ ਹੀ ਮੈਂ ਦੂਸਰਾ ਇੱਧਰ ਮਾਲ ਪੂੜਾ ਪਾਤਾ, ਦੂਸਰੀ ਸਾਈਡ 'ਤੇ ਉਹਨੂੰ ਮੈਂ ਚਾਸ਼ਨੀ ਦੇ ਵਿੱਚ ਡਿੱਪ ਕਰ ਦਿੱਤਾ ਤੇ ਉਹ ਬਹੁਤ ਵਧੀਆ ਰਸੀਲਾ ਰਸਾ ਮਿਸਾ ਜੂਸੀ ਜਿਹਾ ਬਣ ਜਾਂਦਾ ਆ। ਉਨੀ ਦੇਰ ਜੀ ਮਾਲ ਪੂੜੇ ਬਣ ਰਹੇ ਆ, ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਤੇ ਜੇਕਰ ਵੀਡੀਓ ਨੂੰ ਤੁਸੀਂ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ, ਆਉਣ ਵਾਲੀ ਕੋਈ ਵੀ ਰੈਸਪੀ ਹੋਵੇ ਤੁਹਾਡੇ ਤੱਕ ਬੜੀ ਆਸਾਨੀ ਨਾਲ ਪਹੁੰਚ ਸਕੇ ਜੀ। ਤੇ ਆਹ ਦੇਖੋ ਜੀ, ਇਸੇ ਤਰ੍ਹਾਂ ਹੀ ਗੈਸ ਦੀ ਮੈਂ ਜਿਹੜੀ ਫਲੇਮ ਆ ਉਹ ਤੁਸੀਂ ਮੀਡੀਅਮ ਰੱਖਣੀ ਆ, ਨਾ ਜ਼ਿਆਦਾ ਹਾਈ ਰੱਖਣੀ ਆ, ਨਾ ਜ਼ਿਆਦਾ ਲੋ ਰੱਖਣੀ ਆ। ਤੇ ਇਸੇ ਤਰ੍ਹਾਂ ਹੀ ਇਹਨੂੰ ਬਹੁਤ ਵਧੀਆ ਕ੍ਰਿਸਪੀ ਕਰਕੇ ਇਹਨੂੰ ਕੱਢ ਕੇ ਉੱਧਰ ਚਾਸ਼ਨੀ ਦੇ ਵਿੱਚ ਪਾਉਂਦੇ ਜਾਣਾ ਆ ਜੀ। ਦੇਖੋ ਕਿੰਨੇ ਵਧੀਆ ਇਹ ਬਣ ਰਹੇ ਆ ਜੀ ਮਾਲ ਪੂੜੇ। ਤੇ ਦੂਸਰੀ ਸਾਈਡ 'ਤੇ ਆਪਾਂ ਇਹਨੂੰ ਪਾਤਾ। ਆਹ ਦੇਖੋ ਜੀ, ਚਾਸ਼ਨੀ ਦੇ ਵਿੱਚ ਪੂਰੀ ਤਰ੍ਹਾਂ ਚਾਸ਼ਨੀ ਦੇ ਵਿੱਚ ਡਿੱਪ ਹੋ ਜਾਂਦੇ ਆ। ਤੇ ਮੇਰੇ ਕੋਲ ਪੈਨ ਪਤੀਲਾ ਵੱਡਾ ਸੀ, ਇਸ ਕਰਕੇ ਚਾਸ਼ਨੀ ਘੱਟ ਲੱਗ ਰਹੀ ਆ, ਪਰ ਇਹਨਾਂ ਮੁਤਾਬਕ ਚਾਸ਼ਨੀ ਜਿਹੜੀ ਸੀ ਬਹੁਤ ਵਧੀਆ ਸੀ। ਸੋ ਜੀ ਇਸ ਤਰ੍ਹਾਂ ਵਨ ਬਾਏ ਵਨ ਕਰਕੇ ਮੈਂ ਸਾਰੇ ਮਾਲ ਪੂੜੇ ਜਿਹੜੇ ਆ ਇਹ ਮੈਂ ਬਣਾ ਲੈਣੇ ਆ। ਬਣਾ ਕੇ ਇਸੇ ਤਰ੍ਹਾਂ ਹੀ ਜਿਹੜੇ ਉਹ ਮੈਂ ਪਾਇਓ ਆ ਪਹਿਲਾਂ ਚਾਸ਼ਨੀ ਵਿੱਚ, ਉਹਨਾਂ ਨੂੰ ਕੱਢਦੇ ਜਾਣਾ ਆ ਤੇ ਇਹਨਾਂ ਨੂੰ ਨਾਲੋਂ ਨਾਲ ਡਿੱਪ ਕਰਦੇ ਜਾਣਾ ਆ। ਇੱਕ ਗੱਲ ਦਾ ਖਿਆਲ ਰੱਖਣਾ ਆ, ਜਿਹੜੀ ਸਾਡੀ ਚਾਸ਼ਣੀ ਆ ਇਹ ਜ਼ਿਆਦਾ ਠੰਡੀ ਨਹੀਂ ਹੋਣੀ ਚਾਹੀਦੀ, ਗਰਮ, ਹਲਕੀ ਜਿਹੀ ਗਰਮ ਹੋਣੀ ਚਾਹੀਦੀ ਆ। ਤੇ ਐਸੇ ਤਰ੍ਹਾਂ ਜੀ ਆਹ ਦੇਖੋ ਹੁਣ ਮੈਂ ਇਹਨਾਂ ਨੂੰ ਕੱਢ ਰਹੀ ਹਾਂ, ਦੇਖੋ ਕਿੰਨੇ ਵਧੀਆ ਜੂਸੀ ਆ ਤੇ ਖਾਣ ਨੂੰ ਇੰਨੇ ਟੇਸਟੀ ਸੀ, ਕ੍ਰਿਸਪੀ ਸੂਜੀ ਕਰਕੇ ਨਾ ਇਹ ਕ੍ਰਿਸਪੀ ਬਹੁਤ ਬਣੇ ਆ ਜੀ। ਤੇ ਸਭ ਤੋਂ ਵੱਡੀ ਗੱਲ ਇਹ ਆ, ਇਹਦੇ ਵਿੱਚ ਜਿਹੜਾ ਟੇਸਟ ਆ ਰਿਹਾ ਸੀ ਬਿਲਕੁਲ ਖੋਏ ਵਾਲਾ ਆ ਰਿਹਾ ਸੀ। ਖੋਇਆ ਤਾਂ ਆਪਾਂ ਪਾਇਆ ਨਹੀਂ, ਪਰ ਆਪਾਂ ਪਾਇਆ ਸੀ ਮਿਲਕ ਪਾਊਡਰ।
ਸੋ ਜੀ ਖੋਏ ਵਾਲਾ ਟੇਸਟ ਆ ਰਿਹਾ ਸੀਗਾ ਤੇ ਇਹ ਨਾਲ ਮੈਂ ਬਣਾਈ ਸੀਗੀ ਜੀ ਖੀਰ, ਤੇ ਖੀਰ ਦੇ ਨਾਲ ਤਾਂ ਇਹਦੀ ਪਰਫੈਕਟ ਮੈਚਿੰਗ ਆ ਤੇ ਖੀਰ ਦੇ ਨਾਲ ਆਪਾਂ ਇਹਨੂੰ ਇੰਜੋਏ ਕੀਤਾ ਸਾਰਿਆਂ ਨੇ। ਸਾਰਿਆਂ ਨੂੰ ਬੜੇ ਪਸੰਦ ਆਏ, ਸਾਰਿਆਂ ਨੇ ਖਾਧੇ, ਬੜੇ ਬਹੁਤ ਜ਼ਿਆਦਾ ਟੇਸਟੀ ਬਣੇ। ਨਾਰੀਅਲ ਜਿਹੜਾ ਆਪਾਂ ਨਾਰੀਅਲ ਪਾਇਆ ਸੀ ਨਾ, ਡੈਸੀਕੇਟਡ ਕੋਕੋਨਟ, ਉਹਦਾ ਵੀ ਬਹੁਤ ਵਧੀਆ ਫਲੇਵਰ ਆਉਂਦਾ ਆ। ਜਿਹੜਾ ਮੈਂ ਬੈਟਰ ਬਣਾਇਆ ਸੀ, ਉਹਦੇ ਵਿੱਚ ਚਾਹੋ ਤਾਂ ਤੁਸੀਂ ਡਰਾਈ ਫਰੂਟ ਵੀ ਗ੍ਰੇਟ ਕਰਕੇ ਨਾ ਹਲਕੇ ਜਿਹੇ, ਜਿੱਦਾਂ ਕੱਦੂਕਸ ਕਰਕੇ ਜਾਂ ਬਰੀਕ ਬਰੀਕ ਕੱਟ ਕੇ, ਉਹ ਵੀ ਤੁਸੀਂ ਪਾ ਸਕਦੇ ਆ, ਪਰ ਮੈਂ ਨਹੀਂ ਪਾਏ, ਮੈਂ ਉੱਪਰੋਂ ਦੀ ਗਾਰਨਿਸ਼ ਕਰੂੰਗੀ ਜੀ। ਐਸੇ ਤਰ੍ਹਾਂ ਹੀ ਮੈਂ ਵਨ ਬਾਏ ਵਨ ਕਰਕੇ ਸਾਰੇ ਜਿਹੜੇ ਮਾਲ ਪੂੜੇ ਬਣਾ ਲੈਣੇ ਆ। ਤੇ ਜੀ ਮਾਲ ਪੂੜੇ ਬਣ ਰਹੇ ਆ ਤੇ ਤੁਸੀਂ ਬਣਾਇਆ ਜ਼ਰੂਰ। ਤੇ ਵੀਡੀਓ ਨੂੰ ਜੇਕਰ ਤੁਸੀਂ ਪਹਿਲੀ ਵਾਰੀ ਚੈਨਲ ਤੇ ਆਏ ਆ ਨਾ, ਤਾਂ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਬਹੁਤ ਧੰਨਵਾਦ ਆ, ਬਹੁਤ ਸ਼ੁਕਰੀਆ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਹਰ ਖੁਸ਼ੀ ਤੁਹਾਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਦੇਵੇ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦਾ ਵਸਦਾ ਰੱਖੇ। ਲਓ ਜੀ, ਇਸ ਤਰ੍ਹਾਂ ਮਾਲ ਪੂੜੇ ਸਾਡੇ ਬਣ ਰਹੇ ਆ, ਤੁਹਾਨੂੰ ਮੈਂ ਦਿਖਾ ਰਹੀ ਹਾਂ। ਬਾਹਰ ਪੈ ਰਹੀ ਆ ਬਾਰਿਸ਼, ਮੀਂਹ ਪੈ ਰਿਹਾ ਆ ਤੇ ਇੱਧਰ ਸਾਡੇ ਘਰ ਬਣ ਰਹੇ ਆ ਮਾਲ ਪੂੜੇ ਤੇ ਗਰਮਾ ਗਰਮ ਨਾਲ ਖੀਰ ਦੇ ਇੰਜੋਏ ਕਰ ਰਹੇ ਆ ਜੀ ਸਾਰੇ। ਲਓ ਜੀ, ਦੇਖੋ ਕਿੰਨੇ ਵਧੀਆ ਬਣ ਕੇ ਸਾਡੇ ਸਾਰੇ ਮਾਲ ਪੂੜੇ ਹੋ ਗਏ ਤਿਆਰ। ਮੈਂ ਹੁਣ ਇਹਨੂੰ ਕਰੂੰਗੀ ਜੀ ਸਰਵ। ਸਰਵ ਕਰਨ ਵਾਸਤੇ ਮੈਂ ਇੱਕ ਵੱਡੀ ਬਾਉਲ ਲਈ ਆ, ਇਹਦੇ ਵਿੱਚ ਪਾਵਾਂਗੇ ਜੀ ਖੀਰ। ਖੀਰ ਮੈਂ ਬਣਾਈ ਆ ਤਾਜ਼ੀ ਤਾਜ਼ੀ, ਉਸੇ ਵੇਲੇ ਖੀਰ ਬਣਾ ਲਈ ਸੀਗੀ ਮਾਲ ਪੂੜੇ ਬਣਾਉਣ ਤੋਂ ਪਹਿਲਾਂ। ਤੇ ਇਹਨੂੰ ਮੈਂ ਗਾਰਨਿਸ਼ ਕਰੂੰਗੀ ਪਿਸਤੇ ਦੇ ਨਾਲ ਤੇ ਬਦਾਮ ਦੇ ਨਾਲ, ਕਾਜੂ, ਜੋ ਵੀ ਹੋਵੇ ਤੁਹਾਡੇ ਘਰ 'ਚ ਡਰਾਈ ਫਰੂਟ, ਜੋ ਵੀ ਚੀਜ਼ ਅਵੇਲੇਬਲ ਹੈਗੀ, ਤੁਸੀਂ ਉਹਦੇ ਨਾਲ ਇਹਨੂੰ ਗਾਰਨਿਸ਼ ਕਰ ਸਕਦੇ ਆ ਖੀਰ ਨੂੰ। ਤੇ ਇੱਧਰ ਸਾਡੇ ਮਾਲ ਪੂੜੇ ਜਿਹੜੇ ਆ, ਇਹ ਵੀ ਬਣ ਕੇ ਤਿਆਰ ਹੋ ਗਏ ਆ। ਇਹਨਾਂ ਨੂੰ ਮੈਂ ਸਰਵ ਕਰ ਰਹੀ ਹਾਂ। ਜਿਸ ਤਰ੍ਹਾਂ ਵੀ ਤੁਹਾਨੂੰ ਪਸੰਦ ਆਉਂਦਾ, ਉਸੇ ਤਰ੍ਹਾਂ ਹੀ ਸਰਵ ਕਰੋ। ਦੇਖੋ ਜੀ ਕਿੰਨੇ ਵਧੀਆ, ਸਾਈਡਾਂ ਬਿਲਕੁਲ ਕ੍ਰਿਸਪ ਆ ਤੇ ਅੰਦਰੋਂ ਪੂਰੇ ਕ੍ਰਿਸਪ ਆ। ਮੈਂ ਤੁਹਾਨੂੰ ਤੋੜ ਕੇ ਦਿਖਾਉਂਗੀ, ਜੂਸੀ ਆ ਤੇ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਆ ਜੀ। ਆਪਾਂ ਹਲਕਾ ਜਿਹਾ ਉੱਪਰ ਇਹਦੇ ਜਿਹੜੀ ਚਾਸ਼ਨੀ ਆ, ਹਲਕੀ ਜਿਹੀ ਪੋਰ ਕਰਾਂਗੇ ਤਾਂ ਜੋ ਖਾਣ ਨੂੰ ਟੇਸਟੀ ਲੱਗੇ। ਮਿੱਠੇ ਦਾ ਕੋਈ ਇਸ਼ੂ ਨਹੀਂ ਜੀ, ਜਿਹੜਾ ਚੀਨੀ ਪਾਈ ਆ ਆਪਾਂ, ਉਨੀ ਤੁਸੀਂ ਖੀਰ ਦੇ ਵਿੱਚ ਘੱਟ ਕਰ ਸਕਦੇ। ਜੇ ਤੁਸੀਂ ਮਿੱਠਾ ਘੱਟ ਖਾਂਦੇ ਆ, ਉਨੀ ਤੁਸੀਂ ਖੀਰ ਲਾਈਟ ਜਿਹੀ ਬਣਾ ਸਕਦੇ ਆ, ਘੱਟ ਮਿੱਠੇ ਵਾਲੀ, ਘੱਟ ਚੀਨੀ ਸ਼ੂਗਰ ਵਾਲੀ। ਤੇ ਆਹ ਦੇਖੋ ਜੀ, ਮੈਂ ਤੁਹਾਨੂੰ ਦਿਖਾ ਰਹੀ ਹਾਂ ਤੋੜ ਕੇ, ਗਰਮ ਬਹੁਤ ਜ਼ਿਆਦਾ ਸੀਗੇ। ਦੇਖੋ ਕਿੰਨੇ ਵਧੀਆ ਕ੍ਰਿਸਪੀ ਆ, ਟੇਸਟੀ ਆ। ਦੇਖੋ ਤੁਹਾਨੂੰ ਮੈਂ ਤੋੜ ਕੇ ਦਿਖਾ ਰਹੀ ਹਾਂ ਇਹਨਾਂ ਨੂੰ, ਤੇ ਜੂਸੀ ਆ। ਹਲਕਾ ਜਿਹਾ ਇਹਦੇ ਵਿੱਚੋਂ ਜਿਹੜੀ ਚਾਸ਼ਣੀ ਆ, ਉਹ ਹੱਥਾਂ ਨੂੰ ਲੱਗ ਰਹੀ ਆ, ਦੇਖ ਸਕਦੇ ਹੋ ਤੁਸੀਂ। ਤੇ ਆਹ ਦੇਖੋ, ਸੌਫਟ ਵੀ ਬਹੁਤ ਜ਼ਿਆਦਾ ਬਣੇ ਆ, ਕੁਛ ਵੀ ਨਹੀਂ ਇਸ ਤਰ੍ਹਾਂ ਦਾ ਪਾਇਆ, ਨਾ ਬੇਕਿੰਗ ਸੋਡਾ, ਨਾ ਬੇਕਿੰਗ ਪਾਊਡਰ, ਤੇ ਆਟਾ ਨਹੀਂ ਬਿਲਕੁਲ ਵੀ ਪਾਇਆ, ਤੇ ਬਹੁਤ ਟੇਸਟੀ ਬਣ ਕੇ ਤਿਆਰ ਹੋਏ ਸੀ। ਐਸੇ ਤਰ੍ਹਾਂ ਹੀ ਖਾਓ, ਇਸੇ ਤਰ੍ਹਾਂ ਹੀ ਇੰਜੋਏ ਕਰੋ, ਤਾਂ ਵੀ ਵਧੀਆ ਲੱਗਦੇ ਆ। ਪਰ ਤੁਸੀਂ ਖੀਰ ਬਣਾ ਲਓਗੇ ਤਾਂ ਹੋਰ ਵੀ ਵਧੀਆ, ਖੀਰ ਦੇ ਨਾਲ ਵੀ ਬਹੁਤ ਵਧੀਆ ਟੇਸਟੀ ਲੱਗਦੇ ਆ।
ਲਓ ਜੀ, ਦੇਖੋ ਜੀ, ਆਹ ਦੇਖੋ, ਜੂਸ ਚੀਨੀ ਦਾ ਜਿਹੜਾ ਸਿਰਪ ਆ ਨਾ, ਉਹਦੇ ਨਾਲ ਡਿਪ ਕਰਕੇ ਤੁਸੀਂ ਇਹਨੂੰ ਖੀਰ ਦੇ ਨਾਲ ਵੀ ਇੰਜੋਏ ਕਰੋ ਜੀ। ਆਹ ਲਓ ਜੀ, ਹਰ ਵਾਰ ਦੀ ਤਰ੍ਹਾਂ ਮੈਂ ਇਹ ਬਾਈਟ ਆਪਣੀ ਬੇਟੀ ਲਈ ਤਿਆਰ ਕਰਦੀ ਹੁੰਦੀ ਆ, ਕਿਉਂਕਿ ਮੇਰੀ ਬੇਟੀ ਮੇਰੇ ਨਾਲ ਕਿਚਨ ਦੇ ਵਿੱਚ ਬਹੁਤ ਹੈਲਪ ਕਰਾਉਂਦੀ ਆ। ਵਾਹਿਗੁਰੂ ਮੇਰੀ ਬੇਟੀ ਨੂੰ ਹਰ ਖੁਸ਼ੀ ਨਸੀਬ ਕਰੇ, ਤੁਸੀਂ ਵੀ ਦੁਆਵਾਂ ਵਿੱਚ ਯਾਦ ਰੱਖਿਓ ਜੀ। ਲਓ ਜੀ, ਐਸੇ ਤਰ੍ਹਾਂ ਵੀ ਮੈਂ ਇਹਨੂੰ ਸਰਵ ਕੀਤਾ ਆ। ਹਲਕਾ ਜਿਹਾ ਉੱਪਰ ਮੈਂ ਜਿਹੜਾ ਡੈਸੀਕੇਟਡ ਕੋਕੋਨਟ ਹੁੰਦਾ ਉਹ ਰੱਖਤਾ। ਤੁਸੀਂ ਚਾਹੋ ਤਾਂ ਤੁਸੀਂ ਇਹਦੇ ਵਿੱਚ ਡਰਾਈ ਫਰੂਟ ਵੀ ਰੱਖ ਸਕਦੇ ਆ ਤੇ ਇੰਜੋਏ ਕਰ ਸਕਦੇ ਆ ਬਹੁਤ ਹੀ ਸੌਖੇ ਤਰੀਕੇ ਦੇ ਨਾਲ। 10 ਤੋਂ 20 ਰੁਪਏ 'ਚ ਇਹ ਜਿਹੜੀ ਸਾਡੀ 10-20 ਰੁਪਏ ਦੇ ਵਿੱਚ ਆ ਜਾਂਦੀ ਆ ਇਹ ਸੂਜੀ। ਤੇ ਬਣਾਓ, ਖਾਓ, ਇੰਜੋਏ ਕਰੋ, ਖੁਸ਼ ਰਹੋ, ਆਬਾਦ ਰਹੋ। ਯਾਦ ਦੇ ਨਾਲ ਵੀਡੀਓ ਨੂੰ ਜੇਕਰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ ਨਵੀਂ ਰੈਸਪੀ ਲੈ ਕੇ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।